ਭੇਲਪੂਰੀ ਹੁੰਦਾ ਜੀ, ਬਟਾਟਾ ਪੂੜੀ ਹੁੰਦਾ ਵਾ। ਪਹਿਲਾਂ ਸਰ ਸਟੱਡੀ ਕਰਦੇ ਸੀ, ਪਾਪਾ ਲਾਉਂਦੇ ਸੀਗੇ, ਪਾਪਾ ਦੇ ਨਾਲ ਹੁਣ ਅਸੀਂ ਆ ਗਏ। ਮੈਂ ਸਰ ਆਰਮੀ ਜੋਗੇ ਕੀਤੀ ਸੀ, ਬਸ ਉਹਦੀ ਤਿਆਰੀ ਕਰ ਰਹੇ ਹਾਂ ਡਿਫੈਂਸ ਦੀ। ਬਾਕੀ ਨਾਲ ਨਾਲ ਕੰਮ ਕਰੀ ਜਾ ਰਿਹਾ ਵਾਂ, ਵਰਨਾ ਸਾਡੇ ਨਾਲ ਦੇ ਤਾਂ ਦੇਖੋ ਵਿਚਾਰੇ ਭੱਜੀ ਜਾ ਰਹੇ ਆ, ਜੋਬ ਹੈ ਨਹੀਂ।
ਹਾਂ ਹਾਂ
ਇੱਧਰ ਨਾਲ ਨਾਲ ਖਰਚੇ ਵੀ ਕੱਢ ਰਹੇ ਹਾਂ, ਨਾਲ ਨਾਲ ਤਿਆਰੀ ਵੀ ਕਰ ਰਹੇ ਹਾਂ। ਪਲੱਸ ਟੂ ਕੀਤਾ ਹੋਇਆ ਸਰ, ਅਤੇ ਨਾਲ ਨਾਲ ਇਹ ਆਪਣਾ ਕੰਮ ਸਾਂਭੀ ਜਾ ਰਹੇ ਪਾਪਾ ਦਾ।
ਹੂੰ
ਅਤੇ ਹੁਣ ਅੱਗੇ ਦੇਖਦੇ ਹਾਂ, ਕੁਛ ਨਾ ਕੁਛ ਲੱਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਕੰਮ ਤਾਂ ਰੈਗੂਲਰ ਫੜ ਲਾਂਗੇ।
ਹੂੰ
ਨਾਲ ਸਟੱਡੀ ਦਾ ਵੀ ਖਰਚਾ ਨਿਕਲ ਜਾਂਦਾ ਅਤੇ ਨਾਲ ਪਰਿਵਾਰਿਕ ਵੀ ਸੈਟਲਮੈਂਟ ਹੈਗਾ ਸਹੀ।
ਹੂੰ। ਤੇ ਪਹਿਲਾਂ ਤੁਹਾਡੇ ਫਾਦਰ ਕਰਦੇ ਸੀਗੇ, ਹੁਣ ਤੁਸੀਂ ਕਰਦੇ ਪਏ ਹੋ?
ਹਾਂਜੀ, ਪਹਿਲੇ ਫਾਦਰ ਜੀ ਕਰਦੇ ਸੀਗੇ, ਹੁਣ ਅਸੀਂ ਸਾਂਭ ਲਿਆ ਅਤੇ ਬਸ ਇਹੀ ਹੈ ਜੀ। ਬਾਕੀ ਹੁਣ ਕਸਟਮਰ ਦਾ ਪਿਆਰ ਆ ਤਾਂ ਹੈਗੇ ਆ, ਵਰਨਾ ਸਰ ਸਰ ਇੱਕ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਹੁੰਦੇ ਹਾਂ।
ਕਿੰਨੇ ਵਜੇ ਇੱਥੇ ਆ ਜਾਂਦੇ ਹੋ ਸਵੇਰੇ? ਅੱਛਾ, ਇਹ ਜਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਹੋ, ਸਾਰਾ ਕੁਝ ਫਿਰ ਘਰੋਂ ਹੀ ਕਰਕੇ ਲਿਆ?
ਇਹ ਸਭ ਘਰੇ ਤਿਆਰ ਕਰਦੇ ਸਰ।
ਅੱਛਾ ਅੱਛਾ। ਤੇ ਮਤਲਬ ਕਿੰਨੇ ਕੁ ਕਸਟਮਰ ਡੇਲੀ ਅਟੈਂਡ ਹੋ ਜਾਂਦੇ ਆ?
ਠੀਕ ਹੀ ਹੋ ਜਾਂਦਾ ਸਰ।
ਹੂੰ, ਖਰਚਾ ਨਿਕਲ ਜਾਂਦਾ।
ਜੀ ਜੀ ਜ਼ਰੂਰ।
ਅੱਗੇ ਹੁਣ ਮੰਨ ਲਓ ਜਿੱਦਾਂ ਕੋਈ ਅ, ਹੁੰਦਾ ਵੀ ਸਟੱਡੀ ਕਰਨ ਤੋਂ ਬਾਅਦ ਮਤਲਬ ਹਰੇਕ ਬੱਚੇ ਦਾ ਕੋਈ ਏਮ ਹੁੰਦਾ ਵੀ ਮੈਂ ਇੰਜੀਨੀਅਰ ਬਣਨਾ ਜਾਂ ਡਾਕਟਰ ਬਣਨਾ ਜਾਂ ਕੁਝ ਹੋਰ ਬਣਨਾ, ਤੁਸੀਂ?
ਅਸੀਂ ਫਿਰ ਭੱਜ ਰਹੇ ਹਾਂ ਸਰ ਆਰਮੀ ਦੀ ਜੋਬ ਲਈ ਬਸ। ਇਹ ਇਹ ਤਾਂ ਪੰਜਾਹ ਪਰਸੈਂਟ ਆ, ਬਾਕੀ ਸੌ ਪਰਸੈਂਟ ਤਾਂ ਉੱਧਰ ਹੀ ਹੈ ਸਰ।
ਅੱਛਾ
ਸੌ ਪਰਸੈਂਟ ਉੱਧਰ ਹੀ ਹੈ ਜੀ, ਆਰਮੀ ਵੱਲ ਹੀ ਆ।
ਅੱਛਾ, ਮਤਲਬ ਉਹਦੇ ਵੀ ਉਹ- ਉਹਦੇ ਮਤਲਬ ਐਗਜ਼ਾਮ ਵਗੈਰਾ ਦਿੰਦੇ ਹੋ ਫਿਰ?
ਨਹੀਂ ਜੀ, ਖੁੱਲ੍ਹੀ ਭਰਤੀ ਆਉਂਦੀ ਆਰਮੀ ਦੀ, ਟੀ ਏ ਦੀ, ਉਹੀ ਤਿਆਰੀ ਕਰ ਰਹੇ ਸਰ।
ਅੱਛਾ।
ਫਿਜ਼ੀਕਲੀ ਪਹਿਲਾਂ ਹੁੰਦਾ ਉਹਦੇ 'ਚ, ਫਿਜ਼ੀਕਲ ਹੁੰਦਾ, ਫਿਰ ਮੈਡੀਕਲ ਹੁੰਦਾ, ਫਿਰ ਐਗਜ਼ਾਮ ਹੁੰਦਾ ਸਰ।
ਹੂੰ ਹੂੰ। ਜੇ ਬਾਈ ਦਾ ਵੇ ਮਤਲਬ ਚਲੋ ਭਰਤੀ ਹੋ ਜਾਵੇ ਤਾਂ ਵਧੀਆ ਹੀ ਆ ਮਤਲਬ।
ਫਿਰ ਤਾਂ ਸਰ ਇਸ ਕੰਮ ਤੋਂ ਫਿਰ ਛੁੱਟੀ ਮਿਲ ਜਾਣੀ ਆ।
ਹਾਂ, ਤੇ ਫਿਰ ਇਹਨੂੰ ਕੌਣ ਸਾਂਭੂਗਾ?
ਫਿਰ ਭਰਾ ਹੈਗਾ ਛੋਟਾ, ਉਹ ਵੀ ਉਹ ਵੀ ਤਿਆਰੀ ਕਰਦਾ ਨਾਲ ਨਾਲ ਹੈਗਾ ਜੀ ਉਹ ਵੀ।
ਅੱਛਾ, ਪੱਕਾ ਹੀ ਮੰਨਿਆ ਜਾਣੀ ਕਿ ਵੀ।
ਹਾਂ, ਦੋ ਭਰਾ ਹੈਗੇ ਇਸ ਕੰਮ 'ਤੇ।
ਅੱਛਾ, ਇਹ ਜਿਹੜਾ ਤੁਸੀਂ ਕਰ ਰਹੇ ਹੋ ਇੱਕ ਸ਼ੌਂਕ ਨਾਲ ਨਹੀਂ, ਮਜਬੂਰੀ ਨਾਲ ਕਰ ਰਹੇ ਹੋ ਹੈਂ?
ਸਰ ਵਿਹਲੇ ਨਾਲ ਤਾਂ ਠੀਕ ਆ, ਹੁਣ ਵਿਹਲੇ ਤੁਹਾਡੇ ਸਾਹਮਣੇ ਕਿੰਨੀ ਜਨਤਾ ਵਿਹਲੀ ਘੁੰਮੀ ਜਾ ਰਹੀ ਆ।
ਹੂੰ
ਉਸ ਉਸ ਪਰਪਸ ਦਾ ਠੀਕ ਹੀ ਹੈਗਾ ਵਾ, ਨਾਲ ਚਾਰ ਪੈਸੇ ਵੀ ਹੈਗੇ, ਨਾਲ ਆਪਣਾ ਖਰਚਾ ਵੀ ਆ।
ਹੂੰ ਹੂੰ।
ਮਤਲਬ ਕਿਸੇ ਕੋਲ ਮੰਗਣਾ ਤਾਂ ਨਹੀਂ ਹੈਗਾ, ਘਰ ਦੇ ਵੀ ਖੁਸ਼ ਹੈਗੇ ਆ, ਅਸੀਂ ਵੀ ਖੁਸ਼ ਹੈਗੇ ਆ।
ਠੀਕ ਹੈ। ਮਤਲਬ ਮੇਨ ਆਪਣਾ ਏਮ ਉਹੀ ਹੈ ਵੀ ਇੱਧਰੋਂ ਜਿਹੜਾ ਖਰਚਾ ਅ, ਮਤਲਬ ਇੱਧਰੋਂ ਜਿਹੜੀ ਕਮਾਈ ਹੋਵੇ ਤੇ ਉਹ ਤੁਹਾਡੇ ਉੱਧਰ ਖਰਚਾ ਹੋ ਜਾਵੇ ਨਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ। ਬੰਦਾ ਸੈਲਰੀ ਸਰ ਦੇਖੋ ਅੱਜ ਕੱਲ੍ਹ ਦਸ ਹਜ਼ਾਰ ਬਾਰਾਂ ਹਜ਼ਾਰ ਸੈਲਰੀ ਤਾਂ ਸਾਰੇ ਲੋਕ ਟਿਕੇ ਹੋਏ ਆ, ਉਹਦੇ ਨਾਲ ਨਾ ਖਰਚਾ ਨਿਕਲਦਾ ਵਾ ਅਤੇ ਨਾ ਕੁਛ ਹੁੰਦਾ।
ਹੂੰ
ਹੁਣ ਇੱਦਾਂ ਵਾ ਕਿ ਦੋਨੋਂ ਹੋ ਜਾਂਦੇ ਕੰਮ।
ਹੂੰ। ਸਾਡੇ ਦੋਨੇ ਹੋ ਜਾਂਦੇ।
ਜੀ ਸਰ।
ਘਰ ਦਾ ਵੀ ਵਧੀਆ ਚੱਲ ਜਾਂਦਾ।
ਹਾਂਜੀ ਹਾਂਜੀ ਸਰ ਵਧੀਆ।
ਹੋਰ ਘਰ ਦੇ ਵਿੱਚ ਕੋਈ ਕਮਾਉਣੇ ਵਾਲਾ ਕੌਣ ਕੌਣ ਆ?
ਪਾਪਾ ਹੈਗੇ, ਮੈਂ ਹੈਗਾ, ਛੋਟਾ ਭਰਾ ਹੈਗਾ ਵਾ, ਉਹ ਵੀ ਕੰਮ ਕਰਦਾ ਜੀ।
ਉਹ ਵੀ ਕੰਮ ਕਰਦੇ ਨੇ?
ਅਤੇ ਵਿੱਚ ਵਾਲਾ ਇੱਕ, ਤਿੰਨ ਭਰਾ ਹੈਗੇ ਅਸੀਂ, ਇੱਕ ਗੱਡੀ ਚਲਾ ਰਿਹਾ ਵਾ,
ਹੂੰ ਹੂੰ।
ਉਹ ਕਿਸੇ ਗੱਡੀ ਚਲਾ ਰਿਹਾ ਸਰ।
ਤੁਸੀਂ ਫਿਰ ਰੂਟੀਨ ਸਰ ਇਹ ਘਰੋਂ ਸਾਰਾ ਕੁਝ ਬਣਾ ਕੇ ਇੱਥੇ ਲੈ ਕੇ ਆਉਂਦੇ ਹੋ?
ਹਾਂਜੀ ਸਰ।
ਨੇੜੇ ਹੀ ਹੈ ਘਰ?
ਹਾਂਜੀ ਸਰ, ਨੇੜੇ ਹੀ ਆ।
ਅੱਛਾ।